ਹਸਪਤਾਲ ਦੀ ਗੱਲ ਨਹੀਂ, ਪੰਜਾਬ ਦੇ ਜਿੰਨੇ ਹਸਪੀਟਲ ਨੇ, ਜਿੰਨੇ ਪਰਚੀ ਲੈਣ ਵਾਲੇ ਨੇ, ਗੁੰਡਾਗਰਦੀ ਕਰਦੇ ਨੇ, ਸੀਸੇ ਭੰਨਣ ਤੱਕ ਜਾਂਦੇ ਨੇ ਗੱਡੀਆਂ ਦੇ। ਜਾਣੀ ਕਿ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਵੱਲੋਂ 10 ਰੁਪਏ ਦੇਣ ਦੀ ਗੱਲ ਨਹੀਂ ਹੈ। ਸਿਸਟਮ ਦੇ ਬਰਖਲਾਫ ਜਿਹੜੀ ਗੱਲ ਹੈ ਵੀ ਇਹ ਪਰਚੀ ਕਿਉਂ, ਠੇਕੇਦਾਰੀ ਸਿਸਟਮ ਕਿਉਂ, ਇਹਦੇ ਬਰਖਲਾਫ ਆਪਣੀ ਲੜਾਈ ਹੈ। ਇਹ ਪੂਰਨ ਤੌਰ ਤੇ ਗੁੰਡਾਗਰਦੀ ਹੈ, ਪੂਰਨ ਤੌਰ ਤੇ ਗੁੰਡਾਗਰਦੀ ਬੰਦ ਕਰਾਵਾਂਗੇ। ਹੁਣ ਦੱਸਾਂਗੇ ਇਹਨਾਂ ਦੇ, ਜਾਣੀ ਕਿ ਪਹਿਲਾਂ ਇਹ ਗੁੰਡਾਗਰਦੀ ਜਿਹੜੀ ਸੰਗਰੂਰ ਦੇ ਅੰਦਰ ਕਰਦੇ ਨੇ ਵੀ ਅਸੀਂ ਤਾਂ ਧੱਕਾ ਬਸਤੀ ਵਾਲੇ ਹੁੰਨੇ ਆ ਜੀ, ਅਸੀਂ ਤਾਂ ਐਂ ਕਰ ਦਿੰਦੇ ਹੁੰਨੇ ਆ, ਉਹ ਸਾਰਾ ਕੁਝ ਬੰਦ ਕਰਾਵਾਂਗੇ, ਬੰਦ ਕਰਾ ਕੇ ਜਾਵਾਂਗੇ। ਉਰੇ ਬਿਲਕੁਲ ਸ਼ਾਂਤੀ ਨਾਲ ਜੇ ਚੱਲੂਗੀ ਵੀ ਤਾਂ ਪਰਚੀ ਤਾਂ ਬਿਲਕੁਲ ਸ਼ਾਂਤੀ ਨਾਲ ਚੱਲੂਗੀ। ਅੱਜ ਤੋਂ ਬਾਅਦ ਇਹੋ ਜਿਹਾ ਸਿਸਟਮ ਬਣਾਵਾਂਗੇ ਉਰੇ। ਜਾਣੀ ਕਿ ਜਿਹੜਾ ਪ੍ਰਸ਼ਾਸਨ ਦਾ ਮਸਲਾ ਹੈ, ਸਰਕਾਰਾਂ ਦਮਗਜੇ ਮਾਰਦੀਆਂ ਨੇ ਵੀ ਪਹਿਲਾਂ ਵਾਲੀਆਂ ਸਰਕਾਰਾਂ ਐ ਕਰਦੀਆਂ ਰਹੀਆਂ ਨੇ, ਅਕਾਲੀ ਐ ਕਰਦੇ ਰਹੇ ਨੇ, ਕਾਂਗਰਸੀ ਐ ਕਰਦੇ ਰਹੇ ਨੇ। ਬਿਲਕੁਲ ਉਸੇ ਲੀਹ ਤੇ ਭਗਵੰਤ ਮਾਨ ਦੀ ਸਰਕਾਰ ਚੱਲੀ ਹੋਈ ਹੈ। ਇਹਨਾਂ ਨੂੰ ਪਤਾ ਲੱਗ ਗਿਆ ਵੀ ਜਿਹੜਾ ਗੁੰਡੇ ਨੇ ਇਹ ਵਾਕਈ ਪਾਲਣੇ ਪੈਂਦੇ ਨੇ, ਇਹ ਪਾਲਣ ਤੋਂ ਬਿਨਾਂ ਸਾਡਾ ਵੋਟ ਸਿਸਟਮ ਹੈ ਜਿਹੜਾ ਉਹ ਸਾਡੇ ਹੱਥ 'ਚ ਨਹੀਂ ਰਹਿੰਦਾ। ਅੱਜ ਹਰੇਕ ਸ਼ਹਿਰ ਦੇ ਅੰਦਰ ਗੁੰਡਾਗਰਦੀ ਹੋ ਰਹੀ ਹੈ ਤੇ ਕਰਵਾ ਰਹੀ ਹੈ ਆਮ ਆਦਮੀ ਪਾਰਟੀ। ਇਹਨਾਂ ਦੀ ਪਿੱਠ ਤੇ ਇੱਥੇ ਦਾ ਸਾਰਾ ਤੰਤਰ ਮੰਤਰ ਖੜਿਆ ਹੈ। ਇਹ ਬਿਲਕੁਲ ਬੰਦ ਕਰਾਂਗੇ। ਸਾਡੇ ਆਗੂਆਂ ਨਾਲ ਧੱਕਾ ਹੋਇਆ ਕਿ ਆਮ ਬੰਦੇ ਨਾਲ ਧੱਕਾ ਰੋਜ਼ ਕਰਦੇ ਆ। ਜਿਹੜੇ ਬੰਦੇ ਵਿਚਾਰੇ ਗਾਲਾਂ ਖਾ ਕੇ ਨਾ ਤੋਂ ਥੱਪੜ ਖਾ ਕੇ ਗਲਾਮਿਆਂ 'ਚ ਹੱਥ ਪਾ ਕੇ ਆਪਦੇ ਘਰ ਨੂੰ ਚਲੇ ਜਾਂਦੇ ਨੇ, ਉਹ ਕਿਸੇ ਨੂੰ ਦੱਸਦੇ ਨਹੀਂ। ਅੱਜ ਇਹਨਾਂ ਨੇ ਆਗੂਆਂ ਨਾਲ ਧੱਕਾ ਕੀਤਾ ਹੈ। ਬਹੁਤ ਜਾਣੀ ਕਿ ਨਿਹਾਇਤ ਮਾੜੀ ਗੱਲ ਹੈ, ਸੋਚਣ ਵਾਲੀ ਹੈ, ਇਹਨੂੰ ਗੰਭੀਰਤਾ ਨਾਲ ਲਵਾਂਗੇ।
ਜਾਣੀ ਮੇਰਾ ਨਾਮ ਜਸਵੰਤ ਸਿੰਘ ਤੋਲਾਵਾਲਾ, ਬਲਾਕ ਪ੍ਰਧਾਨ ਸੁਨਾਮ, ਭਾਰਤੀ ਕਿਸਾਨ ਏਕਤਾ ਉਗਰਾਹਾਂ। ਅੱਜ ਅਸੀਂ ਜਾਣੀ ਉਰੇ ਸਵੇਰੇ 9 ਕੁ ਵਜੇ ਲਗਭਗ ਹਸਪੀਟਲ ਆਏ ਤੇ ਅਸੀਂ ਟੈਸਟ ਵਗੈਰਾ ਜਾਂ ਕਰਾਉਣੇ ਤੇ ਜਾਣੀ ਉਰੇ ਜਿਹੜਾ ਇਹ ਪਰਚੀ ਸਿਸਟਮ ਚੱਲਦਾ, ਇਹਨਾਂ ਦੇ ਬੰਦਿਆਂ ਨੇ ਪਹਿਲਾਂ ਸਾਡੇ ਨਾਲ ਜਾਂਦੇ ਹੋਏ ਪੂਰੀ ਬਹਿਸ ਬਸਈਆ ਕੀਤਾ। ਅਸੀਂ ਇਹਨਾਂ ਨੂੰ ਕਿਹਾ ਵੀ ਯਾਰ ਅਸੀਂ ਪਰਚੀ ਭਰਾ ਨਹੀਂ ਕਟਾਉਂਦੇ, ਤੁਸੀਂ ਇਸ ਤਰ੍ਹਾਂ ਦਾ ਕੰਮ ਨਾ ਕਰੋ। ਉਦੋਂ ਅਸੀਂ ਲੰਘਾ ਤੇ ਇਹਨਾਂ ਨੇ। ਸਾਨੂੰ ਕਿਤੇ ਫੋਨ ਆ ਗਿਆ ਵੀ ਕਾਗਜ਼ ਚੱਕ ਕੇ ਲਿਆਓ, ਉੱਥੇ ਕਾਗਜ਼ ਰਹਿ ਗਏ। ਜਾਣੀ ਅਸੀਂ ਉਹਨੇ ਪੈਰੀ ਗੱਡੀ ਵਾਪਸ ਮੋੜ ਲਈ। ਜਾਣੀ ਇਹਨਾਂ ਦਾ ਕੋਈ ਮੋਨਾ ਮਾਨਾ ਜਾਂ ਦੋ ਤਿੰਨ ਹੋਰ ਆ ਮੁੰਡੇ ਜੇ, ਸਾਨੂੰ ਵੀ ਲੱਗਿਆ ਨਸ਼ਾ ਕੀਤਾ ਹੁੰਦਾ ਜਿਵੇਂ, ਜਾਣੀ ਉਹ ਦੁਬਾਰੇ ਫੇਰ ਬੈਂਸਣ ਲੱਗ ਗਏ। ਤੇ ਸਾਨੂੰ ਇੱਥੋਂ ਤੱਕ ਵੀ ਤੁਹਾਡੀ ਅੱਖਾਂ ਅਸੀਂ ਖੋਲ੍ਹ ਦਿੰਦੇ, ਇੱਥੇ ਹਰੇਕ ਝੰਡੇ ਲਾਈ ਫਿਰਦਾ, ਇੱਥੇ ਤਾਂ ਐਂ ਤੁਰਿਆ ਫਿਰਦਾ, ਇਹੋ ਜਿਹਾ ਖਾਸਾ ਕੁਛ ਬੋਲੇ। ਜਦੋਂ ਖਾਸਾ ਬੋਲਣੋਂ ਨਾ ਹਟੇ, ਅਸੀਂ ਥੱਲੇ ਉਤਰੇ। ਜਦੋਂ ਅਸੀਂ ਥੱਲੇ ਉਤਰੇ, ਜਾਣੀ ਉਤਰਨ ਸਾਰ ਉਹ ਉਹਨਾਂ ਨੇ ਪਾਲੀ ਨੂੰ ਜਾਣੀ ਚਿੰਬੜ ਗਏ, ਸਾਡੇ ਆਪਣੇ ਖਜ਼ਾਨਚੀ ਆ ਬਲਾਕ ਦਾ, ਉਹਨੂੰ ਚਿੰਬੜ ਗਏ। ਜਦੋਂ ਜਾਣੀ ਫੇਰ ਮੈਂ ਚਿੰਬੜ ਗਿਆ, ਸਾਡਾ ਚਿੰਬੜ ਚਿੰਬੜਈਆ ਹੋ ਗਿਆ। ਜਾਣੀ ਉਹਨਾਂ ਨੇ ਕੀ ਕੀਤਾ, ਇੱਟਾਂ ਚੱਕ ਕੇ ਜਾਣੀ ਸਿੱਧੇ ਮੱਥੀ ਸਾਨੂੰ, ਇਹ ਤੇ ਵੀ ਕਿਸੇ ਬੁੜੀ ਦੇ ਕਿਸੇ ਹੋਰ ਦੇ ਇਕੱਠ ਵਾਹਵਾ ਹੋ ਗਿਆ ਸੀ, ਜਾਣੀ ਇੱਟਾਂ ਚਲਾਤੀਆਂ ਮੀਂਹ ਵਾਂਗੂ। ਜਾਣੀ ਉਹ ਵੱਡੀ ਪੱਧਰ ਤੇ ਇੱਟਾਂ ਵੱਜੀਆਂ, ਆਪਣੇ ਪਾਲੀ ਦੇ ਹੀ ਵੱਜੀਆਂ, ਮੇਰੇ ਵੀ ਆ ਉਂਗਲਾਂ ਤੇ, ਮੈਂ ਉਹਦਾ ਮੂਹਰੇ ਕਰ ਲਿਆ ਹੱਥ, ਨਹੀਂ ਉਹਦੇ ਸਿਰ 'ਚ ਵੱਜਦੀ। ਜਾਣੀ ਇਸ ਤਰ੍ਹਾਂ ਦੀ ਗੁੰਡਾਗਰਦੀ ਕੀਤੀ ਹੈ। ਸਰੇਆਮ ਇਹ ਕਿਹਾ ਵੀ ਹਜੇ ਤਾਂ ਸਵੇਰੇ ਹੈ, ਜੇ ਤੁਸੀਂ ਦੁਪਹਿਰੇ ਆਉਂਦੇ 12-1 ਵਜੇ, ਚਾਹੇ ਤੁਸੀਂ 2000 ਬੰਦਾ ਲਿਆਓ, ਜਾਣੀ ਫੇਰ ਅਸੀਂ ਇੰਨੀ ਵਾਧੂ ਆ, 2000 ਬੰਦੇ ਨੂੰ ਵੀ ਅਸੀਂ ਗੱਲ ਨਹੀਂ ਕਰਨ ਦਿੰਦੇ, ਚਾਹੇ ਤੁਸੀਂ ਕਿਹੜਾ ਮਰਜ਼ੀ ਸੀਐਮ ਨੂੰ ਲਿਆਓ। ਇਹੋ ਜਿਹਾ ਖਾਸਾ ਕੁਛ ਜਾਣੀ ਅਪਸ਼ਬਦ ਬੋਲੇ ਉਹ।
ਉਹ ਸ਼ਬਦਾਂ ਤੇ ਸਾਨੂੰ ਜਾਣੀ ਪੂਰਨ ਗੁੱਸਾ ਹੈ। ਅਸੀਂ ਇੱਥੋਂ ਦੇ ਐਸਐਮਓ ਨੂੰ ਵੀ ਕਹਿਣਾ ਚਾਹੁੰਦੇ ਹਾਂ ਵੀ ਇਹਨਾਂ ਦੀ ਜਿਹੜੀ ਇਹ ਗੁੰਡਾਗਰਦੀ ਆ, ਰੋਜ਼ ਦੀ ਗੁੰਡਾਗਰਦੀ ਕਰਦੇ ਆ, ਇਹ ਬਰਦਾਸ਼ਤ ਨਹੀਂ ਹੋਣੀ। ਜਾਣੀ ਜਿਹੜਾ ਇਹ ਠੇਕਾ ਸਿਸਟਮ ਆ, ਪਰਚੀ ਸਿਸਟਮ ਹੈ, ਉਰੋਂ ਚੱਕਿਆ ਜਾਣਾ ਚਾਹੀਦਾ। ਅਸੀਂ ਇਹਦਾ ਡਟ ਕੇ ਵਿਰੋਧ ਕਰਾਂਗੇ। ਜਿੰਨੀ ਦੇਰ ਤੱਕ ਇਹ ਪਰਚੀ ਸਿਸਟਮ ਉਰੋਂ ਬੰਦ ਨਹੀਂ ਹੁੰਦਾ, ਉਨੀ ਦੇਰ ਤੱਕ ਅਸੀਂ ਜਾਣੀ ਉਰੇ ਜੱਚ ਕੇ ਲਾਵਾਂਗੇ। ਤੇ ਨਾਲ ਹੀ ਸਾਡੀ ਇਹ ਅਪੀਲ ਹੈ ਪ੍ਰਸ਼ਾਸਨ ਨੂੰ, ਜਿਹੜੀ ਉਹਨਾਂ ਦੇ ਜਾਣੀ ਸਾਡੇ ਬੰਦਿਆਂ ਦੇ ਸੱਟਾਂ ਮਾਰੀਆਂ ਨੇ, ਉਹਦੇ ਬਣਦੀ ਕਾਰਵਾਈ ਹੈ ਜਿਹੜੀ ਉਹ ਕਾਰਵਾਈ ਹੋਣੀ ਚਾਹੀਦੀ ਹੈ।
ਕਿੰਨੇ ਕੁ ਜਣੇ ਸੀ ਤੇ ਕੋਈ ਪਹਿਲਾਂ ਵੀ ਸ਼ਿਕਾਇਤਾਂ ਆਈਆਂ ਨੇ ਇਹਨਾਂ ਦੀਆਂ ਕੁਛ?
ਜਾਣੀ ਅਸੀਂ ਤਿੰਨ ਜਣੇ ਤੇ ਬਲੈਰੋ ਗੱਡੀ 'ਚ, ਤੇ ਉਹ ਜਾਣੀ ਲਗਭਗ 10-12 ਜਣੇ ਤੇ ਜਾਣੀ ਉਹਨਾਂ ਦੇ ਜਿਹੜੇ ਮੇਨ ਆਗੂ ਹੈ ਉਹ ਲਵੇ ਕਹਿ ਕੇ ਇਸ਼ਾਰਾ ਕਰਕੇ ਕਰਵਾ ਰਹੇ ਆ ਵੀ ਚਿੰਬੜ ਜੋ, ਆਹ ਕਰ ਦੋ, ਵੀ ਮਤਲਬ ਇਹ ਚਿੰਬੜ ਚਿੰਬੜਾਈ। ਅਸੀਂ ਕਿਹਾ ਯਾਰ ਐ ਸਾਨੂੰ ਚਿੰਬੜ ਚਿੰਬੜ ਵਾਲੇ ਰੋਜ਼ ਮਿਲਦੇ ਆ, ਤੁਸੀਂ ਇਸ ਤਰ੍ਹਾਂ ਦੀ ਗੁੰਡਾਗਰਦੀ ਬਦਮਾਸ਼ੀ ਨਾ ਕਰੋ, ਇਹ ਸਾਡੇ ਤੋਂ ਬਰਦਾਸ਼ਤ ਨਹੀਂ ਹੋਣੀ।
ਹੁਣ ਅੱਗੇ ਦਾ ਕੀ ਪ੍ਰੋਗਰਾਮ ਹੈ?
ਅੱਗੇ ਅਸੀਂ ਸੋਚਦੇ ਹਾਂ, ਵਿਚਾਰਦੇ ਹਾਂ, ਸਾਡੇ ਆਗੂ ਸਾਰੇ ਆ ਰਹੇ ਆ, ਅਸੀਂ ਅਗਲਾ ਜਿਹੜਾ ਪ੍ਰੋਗਰਾਮ ਹੋਊਗਾ ਉਹ ਸਾਰੇ ਤੈਅ ਕਰਕੇ ਉਸ ਤਰ੍ਹਾਂ ਦਾ ਕਰਾਂਗੇ।
ਪੁਲਿਸ ਸਿਟੀ ਐਸਐਚਓ ਵੀ ਆਏ ਸੀ?
ਐਸਐਚਓ ਸਾਹਿਬ ਆਏ ਤੇ ਜਾਣੀ ਉਹ ਲਿਖ ਕੇ ਲੈ ਗਏ। ਅਸੀਂ ਉਹਨੂੰ ਕਹਿਤਾ ਸਾਡਾ ਬੰਦਾ ਅੰਦਰ ਦਾਖਲ ਆ, ਸੱਟਾਂ ਵੱਜੀਆਂ ਨੇ ਜਿਹਦੇ, ਉਹਨਾਂ ਦੇ ਬਿਆਨ ਲਓ, ਬਿਆਨ ਲੈ ਕੇ ਜੇ ਉਹਨਾਂ ਦੇ ਆਧਾਰ ਤੇ ਜਾਣੀ ਉਹਦੇ ਪਰਚਾ ਦਰਜ ਕਰੋ। ਉਹ ਹਜੇ ਸਾਨੂੰ ਪਤਾ ਲੱਗਿਆ ਉਲਟਾ ਜਾਣੀ ਇਸ ਤਰ੍ਹਾਂ ਹੀ ਸ਼ਰਾਰਤ ਖੇਡ ਰਿਹਾ। ਪਹਿਲਾਂ ਵੀ ਇੱਕ ਦਿਨ ਉਹਨੇ ਕੀਤਾ। ਇੱਥੇ ਇੱਕ ਨੌਜਵਾਨ ਮੁੰਡਾ ਸਾਨੂੰ ਦੱਸ ਰਿਹਾ ਸੀ, ਉਹਦਾ ਫਾਦਰ ਅੰਦਰ ਸ਼ਾਇਦ ਪਤਾ ਨਹੀਂ ਡੈਥ ਹੋ ਰਹੀ ਸੀ, ਬਿਮਾਰ ਸੀਗਾ। ਜਾਣੀ ਉਦੋਂ ਵੀ ਉਹਨਾਂ ਨੇ ਉਂਗਲ ਆਂਗਲ ਵੱਢ ਕੇ ਜਾਣੀ ਉਹ ਤੇ ਵੀ ਪਰੇਸ਼ਾਨ ਕੀਤਾ, ਉਹਨੇ ਵੀ ਖਾਸੀ ਬਹਿਸ ਬਸਾਈ ਉਹਦੇ ਨਾਲ ਵੀ ਕੀਤਾ। ਜਾਣੀ ਇਸ ਤਰ੍ਹਾਂ ਦਾ ਕੰਮ ਇਹ ਕਰਦੇ ਆ। ਇਹਨਾਂ ਦੇ ਜਾਣੀ ਜਿੰਨੇ ਆਹ ਰੱਖੇ ਹੋਏ ਆ ਸੋਚਲੇ ਜੇ ਮੁੰਡੇ, ਜਾਣੀ ਇਹ ਬਹੁਤ ਵੱਡੀ ਪੱਧਰ ਤੇ ਲੋਕਾਂ ਨੂੰ ਪਰੇਸ਼ਾਨ ਕਰਦੇ ਆ। ਜਿਹਦੇ ਜੀ ਕਰਦਾ ਚੰਗੇ ਭਲੇ ਬੰਦੇ ਦੇ ਥੱਪੜ ਮਾਰਦੇ ਆ। ਜਾਣੀ ਇਹ ਗੱਲਾਂ ਸਾਡੇ ਤੋਂ ਬਰਦਾਸ਼ਤ ਨਹੀਂ ਹੋਣਗੀਆਂ। ਇਹ ਜਾਣੀ ਉਰੇ ਲੋਕ ਤਾਂ ਪਹਿਲਾਂ ਹੀ ਦੁਖੀ ਹੁੰਦੇ ਆ ਹਸਪੀਟਲ ਦੇ ਵਿੱਚ ਆਉਂਦੇ ਆ ਜਦੋਂ, ਜਾਣੀ ਉਲਟਾ ਇਹ ਦੁਖੀ ਕਰਦੇ ਆ ਲੋਕਾਂ ਨੂੰ। ਇਸ ਤਰ੍ਹਾਂ ਦੀਆਂ ਗੱਲਾਂ ਜਾਣੀ ਇਹ ਚੰਗੀਆਂ ਨਹੀਂ।
ਹਸਪੀਟਲ 'ਚ ਹੰਗਾਮਾ ਹੋਇਆ ਜੀ, ਕਿਸਾਨ ਯੂਨੀਅਨ ਦੇ ਸਾਈਕਲ ਸਟੈਂਡ ਵਾਲਾ, ਕੀ ਮਸਲਾ ਸੀ?
ਇਹ ਅੱਜ ਰਛਪਾਲ ਸਿੰਘ ਨਾਂ ਦਾ ਵਿਅਕਤੀ ਸੀਗਾ, ਉਹ ਕਿਤੇ ਇੱਥੇ ਹਸਪਤਾਲ 'ਚ ਆਇਆ ਸੀ। ਇਹਨਾਂ ਨਾਲ ਪਰਚੀ ਕੱਟਣ ਵਾਲਿਆਂ ਦਾ ਹੋਇਆ ਝਗੜਾ ਤੇ ਉਹਦੀ ਅਸੀਂ ਸਟੇਟਮੈਂਟ ਲਿਖੀ ਹੈ। ਜੋ ਬਣਦੀ ਕਾਰਵਾਈ ਹੋਊਗੀ, ਪੜਤਾਲ ਕਰਕੇ ਅਸੀਂ ਕਰ ਦਾਂਗੇ।
ਇੱਥੇ ਕੋਈ ਹਜੇ ਤੱਕ ਬੰਦਾ ਕੋਈ ਗ੍ਰਿਫਤਾਰ ਹੋਇਆ?
ਨਹੀਂ, ਹਾਲੇ ਤੱਕ ਕੋਈ।